ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੇ ਤਾਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਪਤਾ ਨਹੀਂ ਡਾਕਟਰ ਨੇ ਬੈੱਡ ਰੈਸਟ ਦੱਸੀ ਵੀ ਆ ਜਾਂ ਨਹੀਂ, ਕੀ ਪਤਾ ਗੁਰਪ੍ਰੀਤ ਤੇ ਕਿਰਨ ਮੈਨੂੰ ਝੂਠ ਬੋਲਦੇ ਹੋਣ। ਅੱਜ ਕੱਲ੍ਹ ਦੀਆਂ ਬਹੂਆਂ ਪ੍ਰੈਗਨੈਂਟ ਕੀ ਹੁੰਦੀਆਂ ਆ, ਵਿਚਾਰੀਆਂ ਸੱਸਾਂ ਨੂੰ ਹੀ ਕੰਮ ਵਾਲੀਆਂ ਬਣਾ ਦਿੰਦੀਆਂ ਆ। ਹੁਣ ਮੈਨੂੰ ਹੀ ਵੇਖ ਲਓ, 3 ਦਿਨਾਂ ਤੋਂ ਮਹਾਰਾਣੀ ਬੈੱਡ ਤੇ ਮਜ਼ੇ ਨਾਲ ਆਰਾਮ ਕਰਨ ਦੀ ਆ ਤੇ ਮੈਂ ਇੱਥੇ ਨੌਕਰਾਂ ਵਾਂਗ ਘਰ ਦਾ ਸਾਰਾ ਕੰਮ ਇਕੱਲੀ ਕਰਦੀ ਆ। ਸੁਰਜੀਤ ਕੌਰ ਆਟਾ ਗੁੰਨ੍ਹਦੇ ਹੋਏ ਮਨ ਹੀ ਮਨ ਬੁੜਬੁੜਾ ਰਹੀ ਸੀ। ਦਰਅਸਲ ਉਹਦੀ ਨੂੰਹ ਕਿਰਨ ਨੇ 4 ਮਹੀਨੇ ਪਹਿਲਾਂ ਆਪਣੀ ਪ੍ਰੈਗਨੈਂਸੀ ਦੀ ਖਬਰ ਸੁਣਾਈ ਸੀ, ਪਰ ਪ੍ਰੈਗਨੈਂਸੀ ਦੇ ਕੁਝ ਹੀ ਮਹੀਨਿਆਂ ਬਾਅਦ ਉਹਦੇ ਢਿੱਡ ਵਿੱਚ ਦਰਦ ਰਹਿਣ ਲੱਗਾ। ਜੋ ਡਾਕਟਰ ਨੇ ਸਾਰੀਆਂ ਰਿਪੋਰਟਾਂ ਕਰਵਾਈਆਂ ਤਾਂ ਡਾਕਟਰ ਨੇ ਉਹਨੂੰ ਪੂਰਾ ਦਿਨ ਬੈੱਡ ਰੈਸਟ ਦੀ ਸਲਾਹ ਦਿੱਤੀ। ਬਸ ਹੁਣ ਇਸੇ ਗੱਲ ਤੇ ਸਰਬਜੀਤ ਕੌਰ ਦਾ ਪਾਰਾ ਚੜ੍ਹਿਆ ਹੋਇਆ ਸੀ। ਹਜੇ ਤੱਕ ਘਰ ਦਾ ਰਸੋਈ ਦਾ ਸਾਰਾ ਕੰਮ ਕਿਰਨ ਇਕੱਲੀ ਹੀ ਸਾਂਭਦੀ ਸੀ, ਜਦੋਂ ਦਾ ਕਿਰਨ ਦਾ ਵਿਆਹ ਗੁਰਪ੍ਰੀਤ ਨਾਲ ਹੋਇਆ ਸੀ। ਸਰਬਜੀਤ ਕੌਰ ਨੇ ਘਰ ਦੇ ਕੰਮਾਂ ਦਾ ਸਾਰਾ ਬੋਝ ਇਕੱਲੀ ਕਿਰਨ ਤੇ ਹੀ ਪਾ ਦਿੱਤਾ ਸੀ। ਉਹ ਘਰ ਦੇ ਕੰਮਾਂ 'ਚ ਬਿਲਕੁਲ ਵੀ ਉਹਦਾ ਹੱਥ ਨਾ ਵਟਾਉਂਦੀ, ਪਰ 3 ਦਿਨ ਪਹਿਲਾਂ ਜਦੋਂ ਗੁਰਪ੍ਰੀਤ ਨੇ ਘਰ ਆ ਕੇ ਦੱਸਿਆ ਕਿ ਡਾਕਟਰ ਨੇ ਕਿਰਨ ਨੂੰ ਬੈੱਡ ਰੈਸਟ ਕਰਨ ਨੂੰ ਕਿਹਾ ਆ, ਤਾਂ ਉਹਨੂੰ ਗੁਰਪ੍ਰੀਤ ਤੇ ਕਿਰਨ ਤੇ ਸ਼ੱਕ ਹੋਇਆ ਕਿ ਕਿਤੇ ਇਹ ਦੋਵੇਂ ਝੂਠ ਤਾਂ ਨਹੀਂ ਬੋਲਦੇ। ਇਹੋ ਸੋਚਦੇ ਸੋਚਦੇ ਸਰਬਜੀਤ ਕੌਰ ਨੇ ਸਾਰਾ ਖਾਣਾ ਬਣਾ ਦਿੱਤਾ ਤੇ ਖਾਣਾ ਬਣਨ ਤੋਂ ਬਾਅਦ ਥਾਲੀ 'ਚ 2 ਰੋਟੀਆਂ ਤੇ ਥੋੜ੍ਹੀ ਜਿਹੀ ਸਬਜ਼ੀ ਕੱਢ ਕੇ ਉਹ ਕਿਰਨ ਨੂੰ ਦੇਣ ਉਹਦੇ ਕਮਰੇ 'ਚ ਚਲੀ ਗਈ। ਆ ਲੈ ਮਹਾਰਾਣੀ, ਰੋਟੀ ਖਾ ਲਾ, ਨਹੀਂ ਤਾਂ ਤੇਰਾ ਘਰ ਵਾਲਾ ਦਫ਼ਤਰ ਤੋਂ ਆ ਕੇ ਮੈਨੂੰ ਹੀ ਬੋਲੂਗਾ ਕਿ ਮਾਂ ਤੂੰ ਹਜੇ ਤੱਕ ਕਿਰਨ ਨੂੰ ਰੋਟੀ ਨਹੀਂ ਦਿੱਤੀ, ਡਾਕਟਰ ਨੇ ਕਿਰਨ ਨੂੰ ਵਧੀਆ ਖਾਣ ਪੀਣ ਨੂੰ ਕਿਹਾ ਆ। ਜਿਵੇਂ ਦੁਨੀਆ 'ਚ ਬਸ ਇੱਕ ਉਹਦੀ ਘਰ ਵਾਲੀ ਆ ਜਿਹੜੀ ਪਹਿਲੀ ਵਾਰ ਬੱਚਾ ਜੰਮਣ ਲੱਗੀ ਆ। ਸਾਡੇ ਵੇਲੇ ਤਾਂ ਜਿਵੇਂ ਬੱਚੇ ਦਰੱਖਤਾਂ ਤੇ ਲਟਕ ਕੇ ਆਏ ਸੀ ਨਾ। ਇੱਕੋ ਸਾਹ 'ਚ ਸਰਬਜੀਤ ਸਾਰਾ ਕੁਝ ਬੋਲ ਗਈ। ਮਾਂ ਜੀ, ਤੁਸੀਂ ਕੱਲ੍ਹ ਦੀਆਂ ਮੈਨੂੰ ਸਿਰਫ 2 ਰੋਟੀਆਂ ਤੇ ਥੋੜ੍ਹੀ ਜਿਹੀ ਸਬਜ਼ੀ ਹੀ ਦਿੰਦੇ ਹੋ, ਇਹਦੇ ਨਾਲ ਮੇਰਾ ਢਿੱਡ ਨਹੀਂ ਭਰਦਾ। ਪਤਾ ਨਹੀਂ ਕਿਉਂ ਜਦੋਂ ਦੀ ਮੈਂ ਪ੍ਰੈਗਨੈਂਟ ਹੋਈ ਹਾਂ ਭੁੱਖ ਜ਼ਿਆਦਾ ਲੱਗਦੀ ਆ। ਜੇ ਥੋੜ੍ਹੇ ਜਿਹੇ ਦਾਲ ਚੌਲ ਵੀ ਮਿਲ ਜਾਂਦੇ ਤਾਂ ਮੇਰਾ ਢਿੱਡ ਵੀ ਚੰਗੀ ਤਰ੍ਹਾਂ ਭਰ ਜਾਂਦਾ ਤੇ ਜਿਹੜਾ ਵਾਰ-ਵਾਰ ਭੁੱਖ ਲੱਗਦੀ ਆ ਉਹ ਵੀ ਨਾ ਲੱਗਦੀ।
ਕਿਰਨ ਥੋੜ੍ਹਾ ਜਿਹਾ ਡਰਦੇ ਹੋਏ ਬੋਲੀ। ਇਹ ਸੁਣਦੇ ਹੀ ਸਰਬਜੀਤ ਕੌਰ ਭੜਕਦੇ ਹੋਏ ਬੋਲੀ, "ਵਾਹ, ਇੱਕ ਤਾਂ ਮਹਾਰਾਣੀ ਬੈੱਡ ਤੇ ਪਈ ਆ ਤੇ ਹੁਣ ਇਹਨੂੰ ਮੰਜੇ ਤੇ ਪਈ ਪਈ ਨੂੰ ਵੀ 4-5 ਤਰ੍ਹਾਂ ਦੇ ਪਕਵਾਨ ਚਾਹੀਦੇ ਆ। ਇਹ ਵੀ ਨਹੀਂ ਸੋਚਦੀ ਕਿ ਮੈਂ ਕਿਵੇਂ ਸਾਰਾ ਕੰਮ ਇਕੱਲੀ ਕਰਦੀ ਆ। ਤੇ ਹਾਂ, ਪ੍ਰੈਗਨੈਂਸੀ ਵਿੱਚ ਜ਼ਿਆਦਾ ਖਾਣਾ ਚੰਗੀ ਗੱਲ ਨਹੀਂ। ਜ਼ਿਆਦਾ ਖਾਣ ਨਾਲ ਤੇਰਾ ਢਿੱਡ ਵੱਡਾ ਹੋ ਜਾਣਾ ਆ ਤੇ ਬੱਚਾ ਵੀ ਵੱਡਾ ਹੀ ਪੈਦਾ ਹੋਵੇਗਾ, ਸਮਝੀ? ਇਸ ਲਈ ਇਹ ਜ਼ਿਆਦਾ ਖਾਣਾ ਖਾਣ ਦੀ ਜਿੱਦ ਛੱਡ ਤੇ ਜੋ ਮਿਲਦਾ ਹੈ ਉਹਨੂੰ ਹੀ ਕਿਸਮਤ ਸਮਝ ਕੇ ਖਾ ਲਾ। ਕੀ ਪਤਾ ਤੁਸੀਂ ਦੋਵੇਂ ਜੀ ਬੈੱਡ ਰੈਸਟ ਦਾ ਬਹਾਨਾ ਜਾਂ ਝੂਠ ਬੋਲਦੇ ਹੋਵੋ। ਮੇਰੇ ਕੋਲੋਂ ਤਾਂ ਇੰਨਾ ਹੀ ਖਾਣਾ ਬਣੂਗਾ, ਹੁਣ ਖਾਣਾ ਆ ਤਾਂ ਖਾ, ਨਹੀਂ ਤਾਂ ਰਹਿਣ ਦੇ।" ਪੜ੍ਹੀ ਲਿਖੀ ਕਿਰਨ ਨੂੰ ਸੱਸ ਦੀਆਂ ਇਹੋ ਜਿਹੀਆਂ ਗੱਲਾਂ ਬਿਲਕੁਲ ਸਮਝ ਨਾ ਆਉਂਦੀਆਂ। ਉਹ ਚੰਗੀ ਤਰ੍ਹਾਂ ਜਾਣਦੀ ਸੀ ਕਿ ਉਹਨੂੰ ਇਸ ਹਾਲਤ 'ਚ ਵਧੀਆ ਖਾਣਾ, ਪੌਸ਼ਟਿਕ ਖਾਣਾ ਚਾਹੀਦਾ ਆ, ਜਿਹੜਾ ਜ਼ਰੂਰੀ ਵੀ ਆ, ਜਿਹਦੇ ਨਾਲ ਉਹ ਤੇ ਬੱਚਾ ਤੰਦਰੁਸਤ ਰਹਿਣ। ਪਰ ਉਹਦੀ ਸੱਸ 2 ਦਿਨਾਂ ਤੋਂ ਉਹਨੂੰ ਖਾਣਾ ਚੰਗੀ ਤਰ੍ਹਾਂ ਨਹੀਂ ਦੇ ਰਹੀ ਸੀ ਤੇ ਉਹਨਾਂ ਤੇ ਝੂਠ ਬੋਲਣ ਦਾ ਆਰੋਪ ਵੀ ਲਾ ਰਹੀ ਸੀ ਉਹ ਵੱਖ। ਰਾਤ ਨੂੰ ਜਦੋਂ ਗੁਰਪ੍ਰੀਤ ਦਫ਼ਤਰ ਤੋਂ ਘਰ ਆਇਆ ਤਾਂ ਕਿਰਨ ਨੇ ਆਪਣੀ ਸੱਸ ਦੀਆਂ ਸਾਰੀਆਂ ਗੱਲਾਂ ਉਹਨੂੰ ਦੱਸੀਆਂ। ਤਾਂ ਗੁਰਪ੍ਰੀਤ ਨੇ ਕਿਹਾ, "ਕਿਰਨ, ਮੰਮੀ ਦੀ ਆਦਤ ਤਾਂ ਤੂੰ ਜਾਣਦੀ ਹੀ ਆ ਨਾ, ਉਹਨੂੰ ਸਮਝਾਉਣ ਦਾ ਮਤਲਬ ਆ ਮੱਝ ਅੱਗੇ ਬੀਣ ਵਜਾਉਣ ਦੇ ਬਰਾਬਰ ਹੁੰਦਾ ਆ। ਇੱਕ ਕੰਮ ਕਰਦਾ ਆ ਮੈਂ ਹੀ ਇਸ ਸਮੱਸਿਆ ਦਾ ਕੋਈ ਇਹੋ ਜਿਹਾ ਹੱਲ ਕੱਢਦਾ ਆ ਜਿਹਦੇ ਨਾਲ ਸੱਪ ਵੀ ਮਰ ਜਾਵੇ ਤੇ ਸੋਟੀ ਵੀ ਨਾ ਟੁੱਟੇ।" ਇਹ ਸੁਣ ਕੇ ਕਿਰਨ ਬੋਲੀ, "ਮਤਲਬ? ਮੈਂ ਕੁਝ ਸਮਝੀ ਨਹੀਂ।" ਤਾਂ ਗੁਰਪ੍ਰੀਤ ਬੋਲਿਆ, "ਕੁਝ ਨਹੀਂ, ਮੈਂ ਕੱਲ੍ਹ ਹੀ ਇਸ ਸਮੱਸਿਆ ਦਾ ਕੋਈ ਹੱਲ ਕੱਢਦਾ ਆ।" ਦੂਜੇ ਦਿਨ ਗੁਰਪ੍ਰੀਤ ਦਫ਼ਤਰ ਤੋਂ ਆਉਂਦੇ ਹੋਏ ਬਹੁਤ ਸਾਰੇ ਡਰਾਈ ਫਰੂਟ, ਫਲ ਤੇ ਹੈਲਦੀ ਡਾਈਟ ਵਾਲੀਆਂ ਚੀਜ਼ਾਂ ਲੈ ਆਇਆ। ਅੱਧਾ ਸਮਾਨ ਉਹਨੇ ਆਪਣੀ ਮਾਂ ਨੂੰ ਘਰ ਲਈ ਫੜਾਇਆ ਤੇ ਦੂਜਾ ਅੱਧਾ ਸਮਾਨ ਉਹ ਕਿਰਨ ਲਈ ਕਮਰੇ ਵਿੱਚ ਲੈ ਆਇਆ ਤੇ ਬੋਲਿਆ, "ਕਿਰਨ, ਹੁਣ ਜਦੋਂ ਵੀ ਤੈਨੂੰ ਭੁੱਖ ਲੱਗੇ ਤੂੰ ਇਹ ਸਾਰਾ ਕੁਝ ਖਾ ਲਈਂ।" ਕਿਰਨ ਕਾਜੂ, ਬਦਾਮ, ਕਿਸ਼ਮਿਸ਼ ਤੇ ਮੇਵੇ ਵੇਖ ਕੇ ਬਹੁਤ ਖੁਸ਼ ਹੋਈ ਤੇ ਬੋਲੀ, "ਧੰਨਵਾਦ ਗੁਰਪ੍ਰੀਤ, ਇਹ ਸਾਰਾ ਕੁਝ ਇਸ ਹਾਲਤ ਵਿੱਚ ਮੇਰੇ ਬੱਚੇ ਲਈ ਬਹੁਤ ਜ਼ਰੂਰੀ ਸੀ।" ਤਾਂ ਗੁਰਪ੍ਰੀਤ ਬੋਲਿਆ, "ਕਿਰਨ, ਇਹ ਬੱਚਾ ਜਿੰਨਾ ਤੇਰਾ ਆ ਓਨਾ ਮੇਰਾ ਵੀ ਤਾਂ ਹੈ। ਇਹਦਾ ਧਿਆਨ ਆਪਾਂ ਦੋਵਾਂ ਨੇ ਮਿਲ ਕੇ ਰੱਖਣਾ ਆ।" ਦੂਜੇ ਦਿਨ ਜਦੋਂ ਸਰਬਜੀਤ ਕੌਰ ਨੇ ਕਿਰਨ ਨੂੰ ਰੋਜ਼ ਵਾਂਗ ਘੱਟ ਖਾਣਾ ਦਿੱਤਾ ਤਾਂ ਕਿਰਨ ਨੇ ਖਾਣਾ ਫੜ ਕੇ ਕੋਈ ਸ਼ਿਕਾਇਤ ਨਾ ਕੀਤੀ ਤੇ ਚੁੱਪਚਾਪ ਓਨਾ ਹੀ ਖਾ ਕੇ ਸੌਂ ਗਈ। ਤਾਂ ਸਰਜੀਤ ਕੌਰ ਨੂੰ ਹੈਰਾਨੀ ਜਿਹੀ ਹੋਈ ਕਿ ਅੱਜ ਕਿਰਨ ਕਿਉਂ ਕੁਝ ਨਹੀਂ ਬੋਲੀ। ਉਹਦੇ ਕੋਲੋਂ ਰਿਹਾ ਨਾ ਗਿਆ। ਇਹ ਜਾਣਨ ਲਈ ਉਹਨੇ ਕਿਰਨ ਦੇ ਕਮਰੇ ਦੇ ਬਾਹਰ 3-4 ਚੱਕਰ ਲਗਾ ਦਿੱਤੇ ਤੇ ਚੋਰੀ-ਚੋਰੀ ਉਹਦੇ ਕਮਰੇ 'ਚ ਝਾਕਣ ਲੱਗੀ। ਤਾਂ ਉਹਨੇ ਵੇਖਿਆ ਕਿ ਕਿਰਨ ਪੈਕਟ ਵਿੱਚੋਂ ਕਾਜੂ ਤੇ ਕਿਸ਼ਮਿਸ਼ ਕੱਢ ਕੇ ਖਾ ਰਹੀ ਆ। ਉਹ ਤੁਰੰਤ ਦਰਵਾਜ਼ਾ ਖੋਲ੍ਹ ਕੇ ਅੰਦਰ ਵੜ ਗਈ ਤੇ ਬੋਲੀ, "ਵਾਹ, ਤਾਂ ਤੁਸੀਂ ਦੋਵੇਂ ਪਤੀ ਪਤਨੀ ਮਿਲ ਕੇ ਮੈਨੂੰ ਉੱਲੂ ਬਣਾ ਰਹੇ ਜੇ।" ਉਹਨੇ ਡਰਾਈ ਫਰੂਟ ਦੇ ਸਾਰੇ ਪੈਕਟ ਕਿਰਨ ਕੋਲੋਂ ਖੋਹ ਲਏ ਤੇ ਜਾ ਕੇ ਰਸੋਈ ਵਿੱਚ ਰੱਖ ਆਈ। ਫਿਰ ਵਾਪਸ ਕਿਰਨ ਦੇ ਕਮਰੇ 'ਚ ਆ ਕੇ ਬੋਲੀ, "ਇੱਥੇ ਤਾਂ ਮੁੰਡਾ ਤੈਨੂੰ ਕਾਜੂ ਕਿਸ਼ਮਿਸ਼ ਮੇਵੇ ਖਵਾਉਣ ਡਿਆ ਆ ਤੇ ਮੈਂ ਰਸੋਈ 'ਚ ਬਸ ਕੰਮ ਕਰਨ ਨੂੰ ਹੀ ਆ।" ਕਿਰਨ ਇੱਕਦਮ ਡਰ ਜਿਹੀ ਗਈ, ਜਿਵੇਂ ਕਿਸੇ ਨੇ ਉਹਦੀ ਚੋਰੀ ਫੜ ਲਈ ਹੋਵੇ। ਪਰ ਉਹ ਵੀ ਕੀ ਕਰਦੀ, ਭੁੱਖ ਤੇ ਕਿਵੇਂ ਕੰਟਰੋਲ ਕਰਦੀ, ਉਹ ਵੀ ਇਸ ਹਾਲਤ 'ਚ। ਥੋੜ੍ਹੀ ਦੇਰ ਬਾਅਦ ਗੁਰਪ੍ਰੀਤ ਦਫ਼ਤਰ ਤੋਂ ਆ ਗਿਆ। ਸਰਬਜੀਤ ਕੌਰ ਬੋਲੀ, "ਤੂੰ ਵੀ ਬਹੂ ਦੇ ਬਹਿਕਾਵੇ 'ਚ ਆ ਗਿਆ ਆ। ਅੱਜ ਚੋਰੀ ਚੋਰੀ ਉਹਦੇ ਲਈ ਮੇਵੇ ਕਿਸ਼ਮਿਸ਼ ਲਿਆਇਆ ਆ ਤੇ ਕੱਲ੍ਹ ਨੂੰ ਮੇਰੇ ਤੋਂ ਚੋਰੀ ਇਹ ਘਰ ਜਾਇਦਾਦ ਵੀ ਉਹਦੇ ਨਾਂ ਕਰ ਦੇਂਗਾ। ਤੂੰ ਤਾਂ ਤੇ ਸਾਨੂੰ ਵੀ ਘਰੋਂ ਕੱਢ ਦੇਂਗਾ। ਇਹੋ ਦਿਨ ਵੇਖਣ ਲਈ ਵੱਡਾ ਕੀਤਾ ਸੀ ਨਾ ਤੈਨੂੰ ਮੈਂ।" ਤਾਂ ਗੁਰਪ੍ਰੀਤ ਬੋਲਿਆ, "ਮਾਂ, ਗੱਲ ਦਾ ਬਤੰਗੜ ਕਿਉਂ ਬਣਾਉਂਦੀ ਆ ਤੂੰ? ਮੈਂ ਤੁਹਾਡੇ ਲਈ ਵੀ ਤਾਂ ਡਰਾਈ ਫਰੂਟ ਲਿਆਇਆ ਸੀ, ਕੱਲੀ ਕਿਰਨ ਲਈ ਤਾਂ ਨਹੀਂ ਲਿਆਇਆ ਨਾ। ਤੇ ਤੂੰ ਵੀ ਉਹਨੂੰ ਰੋਟੀ ਦੇਣ ਤੋਂ ਕੰਜੂਸੀ ਨਾ ਕਰਦੀ ਤਾਂ ਐਵੇਂ ਚੋਰੀ ਮੈਨੂੰ ਡਰਾਈ ਫਰੂਟ ਉਹਦੇ ਕਮਰੇ 'ਚ ਨਾ ਰੱਖਣੇ ਪੈਂਦੇ। ਡਾਕਟਰ ਨੇ ਉਹਨੂੰ ਬੈੱਡ ਰੈਸਟ ਤੇ ਵਧੀਆ ਖਾਣਾ, ਪੌਸ਼ਟਿਕ ਖਾਣਾ ਖਾਣ ਦੀ ਸਲਾਹ ਦਿੱਤੀ ਆ, ਪਰ ਤੂੰ ਤਾਂ ਬਸ ਇਹਨੂੰ ਤਾਨੇ ਚੰਗੇ ਦੇ ਸਕਦੀ ਆ। ਤੇ ਹਾਂ ਮਾਂ, ਇਹ ਸਾਰੀਆਂ ਕਿਰਨ ਦੀਆਂ ਰਿਪੋਰਟਾਂ ਵੇਖ ਲਾ ਭਾਵੇਂ।" ਗੁਰਪ੍ਰੀਤ ਨੇ ਫਾਈਲ ਵਿੱਚੋਂ ਕਿਰਨ ਦੀਆਂ ਰਿਪੋਰਟਾਂ ਕੱਢੀਆਂ ਤੇ ਬੋਲਿਆ, "ਚਾਹੇ ਤਾਂ ਕਿਸੇ ਪ੍ਰੈਗਨੈਂਸੀ ਦੇ ਡਾਕਟਰ ਨੂੰ ਵਿਖਾ ਲਾ। ਕਿਰਨ ਨੂੰ ਡਾਕਟਰ ਨੇ ਕੰਪਲੀਟ ਬੈੱਡ ਰੈਸਟ ਦੱਸਿਆ ਆ। ਅਸੀਂ ਭਲਾ ਇਹੋ ਜਿਹਾ ਝੂਠ ਕਿਉਂ ਬੋਲਾਂਗੇ? ਮਾਂ, ਤੁਹਾਡੇ ਕੋਲੋਂ ਤਾਂ ਬਸ ਅੱਗੇ ਬਚੇ 6 ਮਹੀਨੇ ਨਹੀਂ ਕੱਢੇ ਜਾ ਰਹੇ। ਕਿਰਨ ਨੂੰ ਘੱਟ ਖਾਣਾ ਦੇਂਗੀ ਤਾਂ ਇਹਦਾ ਬੱਚੇ ਤੇ ਕੀ ਅਸਰ ਪਊਗਾ ਮਾਂ, ਇਹ ਤੂੰ ਜਾਣਦੀ ਆ?" ਸੁਰਜੀਤ ਕੌਰ ਬੋਲੀ, "ਹਾਂ, ਹੁਣ ਸਮਝੀ, ਤੂੰ ਇਹ ਆਪਣੀ ਘਰਵਾਲੀ ਦੀ ਬੋਲੀ ਬੋਲ ਰਿਹਾ ਆ ਨਾ। ਹੁਣ ਤਾਂ ਤੂੰ ਮੇਰਾ ਪੁੱਤ ਘੱਟ ਤੇ ਇਹਦਾ ਘਰ ਵਾਲਾ ਜ਼ਿਆਦਾ ਆ। ਤੇਰੀ ਘਰਵਾਲੀ ਮਾਂ ਬਣਨ ਵਾਲੀ ਆ, ਪਰ ਮੈਂ ਤਾਂ ਇੱਕ ਮਾਂ ਆ, ਸਮਝਿਆ?" ਇਹ ਸਭ ਕੁਝ ਗੁਰਪ੍ਰੀਤ ਦੇ ਪਿਤਾ ਵੇਖ ਰਹੇ ਸੀ। ਉਹ ਕੋਲ ਆਏ ਤੇ ਬੋਲੇ, "ਭਾਗਵਾਨੇ, ਇਹ ਸਭ ਮੈਂ ਕੀ ਸੁਣ ਰਿਹਾ ਆ? ਸਾਡੀ ਬਹੂ ਪ੍ਰੈਗਨੈਂਟ ਆ ਤੇ ਤੂੰ ਉਹਨੂੰ ਘੱਟ ਖਾਣਾ ਦੇਨੀ ਆ। ਤੇਰੇ ਦਿਲ 'ਚ ਤੇਰੇ ਆਉਣ ਵਾਲੇ ਪੋਤੇ ਜਾਂ ਪੋਤੀ ਲਈ ਕੋਈ ਪਿਆਰ ਨਹੀਂ ਆ? ਤੈਨੂੰ ਘਰ ਦਾ ਕੰਮ ਕੀ ਕਰਨਾ ਪਿਆ ਕਿ ਤੂੰ ਇੰਨੀ ਕਠੋਰ ਹੋ ਗਈ? ਆਪਣੇ ਹੀ ਪੁੱਤ ਤੇ ਨੂੰਹ ਲਈ ਘਟੀਆ ਸੋਚ ਰੱਖਣ ਲੱਗੀ।"
ਇੱਕ ਕੰਮ ਕਰ ਗੁਰਪ੍ਰੀਤ, ਮੈਂ ਤੈਨੂੰ ਇੱਕ ਅਲੱਗ ਘਰ ਖਰੀਦ ਦੇਣਾ ਆ, ਤੂੰ ਆਪਣੀ ਘਰਵਾਲੀ ਨੂੰ ਲੈ ਕੇ ਵੱਖ ਰਹਿਣ ਲੱਗ ਜਾ, ਜਿੱਥੇ ਸ਼ਾਂਤੀ ਹੋਵੇ, ਸਕੂਨ ਹੋਵੇ, ਇਹ ਰੋਜ਼-ਰੋਜ਼ ਦਾ ਕਲੇਸ਼ ਨਾ ਹੋਵੇ। ਤਾਂ ਗੁਰਪ੍ਰੀਤ ਦੀ ਮਾਂ ਬੋਲੀ, ਇਹ ਕੀ ਕਹਿ ਰਹੇ ਜੀ ਤੁਸੀਂ? ਇੱਕ ਹੀ ਤਾਂ ਪੁੱਤ ਆ ਸਾਡਾ ਤੇ ਤੁਸੀਂ ਉਹਨੂੰ ਵੀ ਸਾਡੇ ਤੋਂ ਵੱਖ ਕਰਨ ਲੱਗੇ ਹੋ। ਤਾਂ ਗੁਰਪ੍ਰੀਤ ਦੇ ਪਿਤਾ ਜੀ ਬੋਲੇ, ਇਹ ਗੱਲ ਤੇਰਾ ਪੁੱਤ ਵੀ ਕਹਿ ਸਕਦਾ ਆ। ਜੇ ਤੂੰ ਉਹਦੇ ਨਾਲ ਤੇ ਉਹਦੀ ਘਰਵਾਲੀ ਨਾਲ ਇਹੋ ਜਿਹਾ ਦੁਰਵਿਵਹਾਰ ਬਰਕਰਾਰ ਰੱਖੇਂਗੀ ਤਾਂ ਉਹ ਸਾਡੇ ਨਾਲ ਕਿਉਂ ਰਹੂਗਾ? ਇਸ ਲਈ ਸਮਾਂ ਰਹਿੰਦੇ ਸੰਭਲ ਜਾ, ਨਹੀਂ ਤਾਂ ਪੂਰੀ ਜ਼ਿੰਦਗੀ ਇਕੱਲੇ ਕੱਟਣੀ ਪਊਗੀ। ਸੁਰਜੀਤ ਕੌਰ ਨਹੀਂ ਚਾਹੁੰਦੀ ਸੀ ਕਿ ਉਹਦਾ ਇਕਲੌਤਾ ਪੁੱਤ ਉਹਨਾਂ ਕੋਲੋਂ ਹਮੇਸ਼ਾ ਹਮੇਸ਼ਾ ਲਈ ਦੂਰ ਚਲਿਆ ਜਾਵੇ। ਇਸ ਲਈ ਉਹਨਾਂ ਨੇ ਇਸ ਗੱਲ ਨੂੰ ਰਫਾ ਦਫਾ ਕੀਤਾ ਤੇ ਥੋੜੀ ਦੇਰ ਬਾਅਦ ਬਹੂ ਕੋਲੋਂ ਜਿਹੜੇ ਕਿਸ਼ਮਿਸ਼ ਮੇਵੇ ਖੋਹ ਕੇ ਲੈ ਗਈ ਸੀ, ਉਹ ਵਾਪਸ ਕਿਰਨ ਨੂੰ ਉਹਦੇ ਕਮਰੇ ਵਿੱਚ ਦੇ ਕੇ ਆਈ। ਉਹਨਾਂ ਨੇ ਕਿਰਨ ਵੱਲ ਨਹੀਂ ਵੇਖਿਆ ਕਿਉਂਕਿ ਉਹ ਆਪਣੇ ਕੀਤੇ ਤੇ ਬਹੁਤ ਸ਼ਰਮਿੰਦਾ ਸੀ। ਉਹ ਹੋਰ ਸ਼ਰਮਿੰਦਾ ਨਹੀਂ ਸੀ ਹੋਣਾ ਚਾਹੁੰਦੀ। ਇਸ ਲਈ ਬਿਨਾਂ ਕੁਝ ਬੋਲੇ ਆਪਣੇ ਕੰਮ 'ਚ ਲੱਗ ਗਈ। ਹੁਣ ਉਹ ਕਿਰਨ ਨੂੰ ਦੋ ਵਕਤ ਦਾ ਪੂਰਾ ਖਾਣਾ ਦਿੰਦੀ ਸੀ ਕਿ ਕਿਤੇ ਗੁਰਪ੍ਰੀਤ ਦੇ ਪਾਪਾ ਫਿਰ ਨਾ ਮੈਨੂੰ ਝਿੜਕ ਦੇਣ। ਕੁਝ ਇਸ ਡਰ ਤੋਂ ਤੇ ਕਿਤੇ ਪੁੱਤ ਘਰ ਛੱਡ ਕੇ ਵੱਖ ਨਾ ਰਹਿਣ ਚਲਿਆ ਜਾਵੇ, ਕੁਝ ਇਸ ਡਰ ਤੋਂ। ਸੋ ਦੋਸਤੋ, ਕੁਝ ਸੱਸਾਂ ਇਹੋ ਜਿਹੀਆਂ ਹਰਕਤਾਂ ਕਰਕੇ ਨੂੰਹ ਪੁੱਤ ਨੂੰ ਆਪਣੇ ਤੋਂ ਵੱਖ ਰਹਿਣ ਤੇ ਮਜਬੂਰ ਕਰ ਦਿੰਦੀਆਂ ਆ ਤੇ ਫਿਰ ਉਹਨਾਂ ਦੇ ਵੱਖ ਹੋਣ ਤੋਂ ਬਾਅਦ ਵੀ ਸਾਰਾ ਇਲਜ਼ਾਮ ਉਹਨਾਂ ਤੇ ਹੀ ਲਾ ਦਿੰਦੀਆਂ ਆ ਤੇ ਖੁਦ ਵਿਚਾਰੀਆਂ ਜਿਹੀਆਂ ਬਣ ਜਾਂਦੀਆਂ ਆ। ਇੱਥੇ ਤਾਂ ਸੁਰਜੀਤ ਕੌਰ ਵਕਤ ਰਹਿੰਦਿਆਂ ਸੰਭਲ ਗਈ, ਪਰ ਅੱਜ ਵੀ ਇਹੋ ਜਿਹੀਆਂ ਸੱਸਾਂ ਮੌਜੂਦ ਆ ਜਿਨ੍ਹਾਂ ਨੂੰ ਵਕਤ ਰਹਿੰਦੇ ਬਦਲਣ ਦੀ ਲੋੜ ਆ। ਸੋ ਦੋਸਤੋ, ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।